ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਅਰਵਿੰਦ ਕੇਜਰੀਵਾਲ ਦੇ ਈਡੀ ਦੇ ਰਿਮਾਂਡ ਮੁੱਕਣ ਤੋਂ ਬਾਅਦ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਸ਼ੁਰੂ ਹੋ ਗਿਆ। ਈਡੀ ਨੇ 11 ਦਿਨਾਂ ਦੇ ਰਿਮਾਂਡ ਮੁੱਕਣ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੂੰ ਅਦਾਲਤ 'ਚ ਪੇਸ਼ ਕੀਤਾ ਤੇ ਮਾਨਯੋਗ ਅਦਾਲਤ ਨੇ 15 ਅਪ੍ਰੈਲ ਤੱਕ, ਮਤਲਬ 14 ਦਿਨਾਂ ਲਈ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ, ਜੁਡੀਸ਼ੀਅਲ ਹਿਰਾਸਤ ਵਿੱਚ ਭੇਜ ਦਿੱਤਾ ਅਰਵਿੰਦ ਕੇਜਰੀਵਾਲ ਨੂੰ। ਤੇ ਪਰ ਕਹਿੰਦੇ ਜੀ ਇੱਕ ਹੋਰ ਮੰਤਰੀ ਗ੍ਰਿਫਤਾਰ ਹੋ ਸਕਦਾ। ਜੀ ਹਾਂ, ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇੱਕ ਹੋਰ ਮੰਤਰੀ ਸ਼ਰਾਬ ਘੁਟਾਲੇ ਦੇ ਮਾਮਲੇ 'ਚ ਗ੍ਰਿਫਤਾਰ ਹੋ ਸਕਦਾ। ਇਹ ਜਾਂਚ ਪੰਜਾਬ ਤੱਕ ਅੱਪੜੀ ਹੋਈ ਹੈ, ਪੰਜਾਬ ਤੱਕ ਆਈ ਹੋਈ ਹੈ। ਪੰਜਾਬ ਦੇ ਅਫਸਰਾਂ ਨੂੰ ਤਲਬ ਕੀਤਾ ਗਿਆ ਸੀ, ਪੁੱਛਗਿੱਛ ਹੋ ਰਹੀ ਹੈ। ਇੱਕ ਮੰਤਰੀ ਤੋਂ ਪਹਿਲਾਂ ਪੁੱਛਗਿੱਛ ਹੋ ਚੁੱਕੀ ਹੈ, ਉਹ ਮੰਤਰੀ ਚਾਹੇ ਦਿੱਲੀ ਦਾ ਸੀ ਤੇ ਪਰ ਅਫਸਰਾਂ ਪੰਜਾਬ ਤੋਂ ਹੀ ਪੁੱਛਗਿੱਛ ਹੋ ਚੁੱਕੀ ਹੈ। ਪੰਜਾਬ ਦੇ ਅਧਿਕਾਰੀਆਂ ਨੂੰ ਲੈ ਕੇ, ਅਫਸਰਾਂ ਨੂੰ ਲੈ ਕੇ, ਐਕਸਾਈਜ਼ ਵਿਭਾਗ ਨੂੰ ਲੈ ਕੇ, ਸੰਬੰਧਿਤ ਵਿਭਾਗ ਦੇ ਮੰਤਰਾਲੇ ਨੂੰ ਲੈ ਕੇ, ਐਮਐਲਏ, ਮੰਤਰੀਆਂ, ਸ਼ਰਾਬ ਦੇ ਕਾਰੋਬਾਰੀਆਂ ਨੂੰ, ਸਾਰਿਆਂ ਨੂੰ ਫਿਕਰ ਹੈ। ਪਰ ਕਹਿੰਦੇ ਜੀ ਦਿੱਲੀ ਸ਼ਰਾਬ ਘੁਟਾਲੇ ਦੇ ਮਾਮਲੇ 'ਚ ਅਰਵਿੰਦ ਕੇਜਰੀਵਾਲ ਦੀ ਕੈਬਨਿਟ ਦੇ ਇੱਕ ਮੰਤਰੀ ਦਾ ਨਾਮ ਗੂੰਜਣ ਲੱਗਿਆ ਔਰ ਇਹ ਨਾਮ ਈਡੀ ਨੇ ਅਦਾਲਤ 'ਚ ਰੱਖਿਆ ਤੇ ਹਵਾਲਾ ਦਿੱਤਾ ਅਰਵਿੰਦ ਕੇਜਰੀਵਾਲ ਦਾ। ਬਿਲਕੁਲ ਜੀ, ਬਕਾਇਦਾ ਤੌਰ ਤੇ ਅਦਾਲਤ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਪੇਸ਼ ਕੀਤਾ ਈਡੀ ਨੇ। ਤਰਕ ਬਤਰਕ ਹੋਏ, ਸਵਾਲ ਜਵਾਬ ਹੋਏ ਕਿ ਕਿਉਂ ਚਾਹੁੰਦੇ ਹੋ ਤੁਸੀਂ ਰਿਮਾਂਡ ਹੋਰ, ਕੀ ਕਾਰਨ ਨੇ? ਉਹ ਕਹਿੰਦੇ ਜੀ ਜਨਾਬ ਆਪਣੇ ਮੋਬਾਈਲ ਦਾ ਪਾਸਵਰਡ ਨਹੀਂ ਦੱਸਦੇ। ਮੋਬਾਈਲ, ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਦਿਨ ਮੋਬਾਈਲ ਦਾ ਮੁੱਦਾ ਉੱਠਿਆ ਤੇ ਕਹਿੰਦੇ ਜੀ ਦੱਸਣ ਲਈ ਤਿਆਰ ਨਹੀਂ। ਇਹਨਾਂ ਦੀ ਧਰਮ ਪਤਨੀ ਸੁਨੀਤਾ ਕੇਜਰੀਵਾਲ ਦੇ ਫੋਨ ਚੋਂ ਵੀ ਡਾਟਾ ਰਿਕਵਰ ਕਰਨਾ ਜੀ। ਕੇਜਰੀਵਾਲ ਜੀ ਆਪਣੇ ਫੋਨ ਦਾ ਪਾਸਵਰਡ ਦੇਣ ਲਈ ਤਿਆਰ ਨਹੀਂ। ਕਹਿੰਦੇ ਜੀ ਈਡੀ ਨੇ ਐਪਲ ਦੀ ਕੰਪਨੀ ਤੱਕ ਅਪਰੋਚ ਕਰ ਲਈ ਹੈ ਹੁਣ। ਇਹ ਤੋਂ ਬਿਨਾ ਈਡੀ ਵਾਲੇ ਕਹਿੰਦੇ ਜੀ ਅਸੀਂ ਇਹਨਾਂ ਦੇ ਘਰਾਂ ਤੋਂ ਚਾਰ ਡਿਵਾਈਸ ਲੈ ਆਏ ਹਾਂ ਜੀ, ਉਹਨਾਂ ਚਾਰਾਂ ਚੋਂ ਅਜੇ ਡਾਟਾ ਰਿਕਵਰ ਕਰਨਾ ਜੀ। ਇਹ ਸਾਰੇ ਪਹਿਲੂ, ਕਿਉਂਕਿ ਤੁਹਾਨੂੰ ਧਿਆਨ ਚ ਹੋਣਾ ਕਿ ਈਡੀ 21 ਮਾਰਚ ਨੂੰ ਅਰਵਿੰਦ ਕੇਜਰੀਵਾਲ ਦੇ ਘਰੇ ਪਹੁੰਚਦੀ ਆ, ਪੁੱਛਗਿੱਛ ਕਰਦੀ ਆ ਤੇ ਉਸ ਤੋਂ ਬਾਅਦ ਕੇਜਰੀਵਾਲ ਨੂੰ ਗ੍ਰਿਫਤਾਰ ਕਰਕੇ ਲੈ ਜਾਂਦੀ ਆ। 22 ਤਰੀਕ ਨੂੰ ਅਦਾਲਤ 'ਚ ਪੇਸ਼ ਕਰਦੀ ਆ ਤੇ 7 ਦਿਨਾਂ ਦਾ 28 ਅਪ੍ਰੈਲ, 28 ਮਾਰਚ ਤੱਕ ਰਿਮਾਂਡ ਲੈ ਲੈਂਦੀ ਆ ਤੇ 28 ਮਾਰਚ ਤੋਂ ਬਾਅਦ ਫਿਰ 7 ਦਿਨਾਂ ਦੇ ਰਿਮਾਂਡ ਤੋਂ ਬਾਅਦ 1 ਤਰੀਕ ਨੂੰ ਜਦੋਂ ਦੁਬਾਰਾ ਪੇਸ਼ ਕਰਦੀ ਆ, 4 ਦਿਨਾਂ ਦਾ ਰਿਮਾਂਡ ਲੈਂਦੀ ਆ। ਸੋ ਇਸ ਹਵਾਲੇ ਨਾਲ ਮੁਸ਼ਕਲਾਂ ਵਧਦੀਆਂ ਵਧਦੀਆਂ ਕਹਿੰਦੇ ਜੀ ਹੁਣ ਅਪ੍ਰੈਲ ਮਹੀਨਾ ਆ ਗਿਆ ਤੇ 15 ਅਪ੍ਰੈਲ ਤੱਕ ਰਿਮਾਂਡ ਮਿਲ ਗਿਆ। ਸੋ ਹੁਣ ਮੁਸ਼ਕਲ ਹੈ ਜੀ ਕਹਿੰਦੇ। ਇਸ ਲਈ ਕੇਜਰੀਵਾਲ ਦੀਆਂ ਮੁਸ਼ਕਲਾਂ ਤਾਂ ਵੱਧ ਗਈਆਂ ਕਿ ਉਹਨਾਂ ਨੂੰ 11 ਦਿਨਾਂ ਦੇ ਰਿਮਾਂਡ ਮੁੱਕਣ ਤੋਂ ਬਾਅਦ 14 ਦਿਨਾਂ ਲਈ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ ਗਿਆ। ਜੀ ਹਾਂ, ਸੋ ਇਸ ਲਈ 21 ਮਾਰਚ ਨੂੰ ਗ੍ਰਿਫਤਾਰ ਕੀਤਾ, 22 ਮਾਰਚ ਨੂੰ ਪੇਸ਼ ਕੀਤਾ, 28 ਮਾਰਚ ਤੱਕ 7 ਦਿਨਾਂ ਦਾ ਰਿਮਾਂਡ ਲਿਆ। ਸੋ ਉਹ ਤੋਂ ਬਾਅਦ ਫਿਰ 4 ਦਿਨਾਂ ਦਾ ਰਿਮਾਂਡ ਲਿਆ 28 ਤਰੀਕ ਨੂੰ ਪੇਸ਼ ਕਰਨ ਤੋਂ ਬਾਅਦ, ਤੇ ਉਸ ਤੋਂ ਬਾਅਦ ਫਿਰ ਹੁਣ 15 ਦਿਨਾਂ ਦਾ ਜੁਡੀਸ਼ੀਅਲ 15 ਅਪ੍ਰੈਲ ਤੱਕ, ਮਤਲਬ 14 ਦਿਨਾਂ ਦੇ ਜੁਡੀਸ਼ੀਅਲ ਹਿਰਾਸਤ 'ਚ ਭੇਜਿਆ ਕੇਜਰੀਵਾਲ ਨੂੰ। ਤੇ ਇਹ ਸਭ ਦੇ ਦਰਮਿਆਨ ਕਹਿੰਦੇ ਜੀ ਕੇਜਰੀਵਾਲ ਸਾਹਿਬ ਨੇ ਅੰਦਰ ਜੁਡੀਸ਼ੀਅਲ ਹਿਰਾਸਤ 'ਚ ਰਹਿੰਦਿਆਂ ਹੋਇਆਂ ਤਿੰਨ ਕਿਤਾਬਾਂ ਦੀ ਮੰਗ ਕੀਤੀ ਹੈ, ਜਿਨ੍ਹਾਂ 'ਚੋਂ ਦੋ ਧਾਰਮਿਕ ਗ੍ਰੰਥ ਤੇ ਇੱਕ ਪੋਲੀਟੀਕਲ ਕਿਤਾਬ। ਕਹਿੰਦੇ ਅਰਵਿੰਦ ਕੇਜਰੀਵਾਲ ਨੇ ਆਪਣੇ ਵਕੀਲ ਰਾਹੀਂ ਕਿਹਾ ਕਿ ਮੈਨੂੰ ਜੁਡੀਸ਼ੀਅਲ ਹਿਰਾਸਤ ਦੇ ਦੌਰਾਨ ਅੰਦਰ ਭਗਵਤ ਗੀਤਾ ਦਿੱਤੀ ਜਾਵੇ ਪੜ੍ਹਨ ਲਈ, ਮੈਨੂੰ ਰਮਾਇਣ ਦਿੱਤੀ ਜਾਵੇ ਪੜ੍ਹਨ ਲਈ ਤੇ ਨੀਰਜ ਚੋਪੜਾ ਹੋਰਾਂ ਦੀ ਕਿਤਾਬ how prime minister decide, ਇਹ ਕਿਤਾਬ ਦਿੱਤੀ ਜਾਵੇ। ਇਹਨਾਂ ਤਿੰਨ ਕਿਤਾਬਾਂ, ਜਿਨ੍ਹਾਂ ਚੋਂ ਦੋ ਧਾਰਮਿਕ ਗ੍ਰੰਥ ਨੇ। ਚਲੋ, ਪਰ ਮਸਲਾ ਸ਼ਰਾਬ ਘੁਟਾਲੇ ਦਾ, ਤੇ ਸ਼ਰਾਬ ਘੁਟਾਲੇ ਦੇ ਮਾਮਲੇ ਦੇ ਵਿੱਚ ਈਡੀ ਕਹਿੰਦੀ ਜੀ ਅਸੀਂ ਅਜੇ ਡਾਟਾ ਰਿਕਵਰ ਕਰਨਾ ਹੈ, ਅਜੇ ਮੋਬਾਈਲ ਡਿਵਾਈਸ 'ਚੋਂ ਜਾਣਕਾਰੀ ਹਾਸਲ ਕਰਨੀ ਹੈ। ਤੇ ਕਹਿੰਦੇ ਇਸੇ ਪਹਿਲੂ ਤੇ ਇੱਕ ਹੋਰ ਮੰਤਰੀ ਦਾ ਨਾਮ ਅਦਾਲਤ 'ਚ ਸਾਹਮਣੇ ਆਇਆ। ਈਡੀ ਕਹਿੰਦੀ ਹੈ ਅਰਵਿੰਦ ਕੇਜਰੀਵਾਲ ਸਾਡੀ ਪੁੱਛਗਿੱਛ 'ਚ ਸਾਡਾ ਸਹਿਯੋਗ ਨਹੀਂ ਕਰ ਰਿਹਾ। ਪਰ ਕਹਿੰਦੇ ਜਦੋਂ ਅਸੀਂ ਇਸ ਨੂੰ ਵਿਜੇ ਨਾਇਰ ਬਾਰੇ ਸਵਾਲ ਕੀਤਾ ਕਿ ਵਿਜੇ ਨਾਇਰ ਦਾ ਕੀ ਮਸਲਾ ਹੈ, ਵਿਜੇ ਨਾਇਰ ਦਾ ਕੀ ਪਹਿਲੂ ਹੈ, ਤਾਂ ਕਹਿੰਦੇ ਅਰਵਿੰਦ ਕੇਜਰੀਵਾਲ ਨੇ ਵਿਜੇ ਨਾਇਰ ਦੇ ਮਸਲੇ ਤੇ ਕਿਹਾ ਕਿ ਉਹ ਮੈਨੂੰ ਰਿਪੋਰਟ ਨਹੀਂ ਕਰਦਾ ਸੀ। ਕਹਿੰਦੇ ਜੀ ਉਹ ਤਾਂ ਆਤਿਸ਼ੀ ਨੂੰ ਰਿਪੋਰਟ ਕਰਦਾ ਸੀ। ਸੋ ਈਡੀ ਨੇ ਅਦਾਲਤ ਦੇ ਅੰਦਰ ਅਰਵਿੰਦ ਕੇਜਰੀਵਾਲ ਦੀ ਜਾਣਕਾਰੀ ਦੇ ਹਵਾਲੇ ਨਾਲ ਵਿਜੇ ਨਾਇਰ ਦੇ ਮਾਮਲੇ ਦੇ ਵਿੱਚ ਆਤਿਸ਼ੀ ਦੇ ਨਾਮ ਨੂੰ ਸਾਹਮਣੇ ਰੱਖਿਆ। ਕੀ ਆਤਿਸ਼ੀ ਦੀ ਗ੍ਰਿਫਤਾਰੀ ਹੋ ਸਕਦੀ ਹੈ? ਕੀ ਆਤਿਸ਼ੀ ਤੋਂ ਈਡੀ ਪੁੱਛਗਿੱਛ ਕਰ ਸਕਦੀ ਹੈ? ਕੀ ਆਤਿਸ਼ੀ ਨੂੰ ਵੀ ਈਡੀ ਸੰਮਣ ਭੇਜ ਸਕਦੀ ਹੈ? ਕੀ ਨੇ ਇਹਦੇ ਮਾਇਨੇ? ਆਤਿਸ਼ੀ ਇਸ ਸਮੇਂ ਅਰਵਿੰਦ ਕੇਜਰੀਵਾਲ ਦੇ ਹੱਕ 'ਚ ਚੱਲ ਰਹੀ ਦਿੱਲੀ 'ਚ ਮੁਹਿੰਮ 'ਚ ਕਾਫੀ ਵੱਡਾ ਚਿਹਰਾ ਹੈ ਤੇ ਕੇਜਰੀਵਾਲ ਦੀ ਗੈਰ ਹਾਜ਼ਰੀ 'ਚ ਮੁੱਖ ਮੰਤਰੀ ਵਜੋਂ ਵੀ ਉਸ ਨੂੰ ਵੇਖਿਆ ਜਾ ਰਿਹਾ। ਤੇ ਇੱਧਰ ਇਸ ਹਵਾਲੇ ਨਾਲ ਕਿ ਵਿਜੇ ਨਾਇਰ 100 ਕਰੋੜ ਦਾ ਰਿਸ਼ਵਤ ਦਾ ਮਾਮਲਾ, 5%, 12% ਕਮਿਸ਼ਨ, ਸਰਕਾਰੀ ਦੁਕਾਨਾਂ ਖਤਮ ਕਰੋ, ਪ੍ਰਾਈਵੇਟ ਦੁਕਾਨਾਂ ਦਾ, ਪ੍ਰਾਈਵੇਟ ਕਾਰੋਬਾਰੀਆਂ ਦਾ ਸ਼ਰਾਬ ਦਿਆਂ ਦਾ ਆਮਦ ਲਿਆਓ ਤੇ ਆ ਗੋਆ ਚੋਣਾਂ, ਜੇ ਉਹ ਸਾਰਾ ਪਹਿਲੂ। ਸੋ ਉਸ ਵਿਜੇ ਨਾਇਰ ਦੇ ਹਵਾਲੇ ਨਾਲ ਕਹਿੰਦੇ ਜੀ ਜਦੋਂ ਈਡੀ ਨੇ ਕਿਹਾ ਕਿ ਅਸੀਂ ਪੁੱਛਿਆ ਤੇ ਕੇਜਰੀਵਾਲ ਕਹਿੰਦਾ ਉਹ ਮੈਨੂੰ ਰਿਪੋਰਟ ਨਹੀਂ ਕਰਦਾ, ਉਹ ਆਤਿਸ਼ੀ ਨੂੰ ਰਿਪੋਰਟ ਕਰਦਾ ਹੈ। ਤੇ ਇਸ ਮਸਲੇ ਤੇ ਕਹਿੰਦੇ ਜੀ ਅਜੇ ਬਹੁਤ ਕੁਝ ਜਾਣਨਾ ਹੈ ਕੇਜਰੀਵਾਲ ਤੋਂ। ਸੋ ਇਸ ਲਈ ਆਤਿਸ਼ੀ ਦੇ ਨਾਂ ਆਉਣ ਤੇ ਇਸ ਗੱਲ ਦੀ ਚਰਚਾ ਆਮ ਆਦਮੀ ਪਾਰਟੀ ਦੇ ਘਰਾਂ 'ਚ, ਆਮ ਆਦਮੀ ਪਾਰਟੀ ਦੇ ਦਫ਼ਤਰਾਂ 'ਚ, ਆਮ ਆਦਮੀ ਪਾਰਟੀ ਦੇ ਵਰਕਰਾਂ ਤੇ ਸਰਕਾਰਾਂ 'ਚ ਚੱਲ ਪਈ ਹੈ ਕਿ ਕਿਤੇ ਕੇਜਰੀਵਾਲ ਤੋਂ ਬਾਅਦ ਹੁਣ ਆਤਿਸ਼ੀ ਦਾ ਵੀ ਨੰਬਰ ਤਾਂ ਨਹੀਂ ਲੱਗਣ ਜਾ ਰਿਹਾ, ਕਿ ਉਹ ਤੇਜ਼ ਤਰਾਰ ਸਾਹਮਣੇ ਹੋ ਕੇ ਲੜਾਈ ਲੜ ਰਹੀ ਆ ਹੈ। ਤੇ ਭਾਜਪਾ ਨੂੰ ਲੱਗਦਾ ਕਿ ਹਾਂ, ਇਸ ਨੂੰ ਵੀ ਲਾਂਭੇ ਕਰਨ ਦੀ ਲੋੜ ਹੈ। ਕਿ ਇੰਨੇ ਖੌਫ 'ਚ ਹੈ ਜਾਂ ਸੱਚਮੁੱਚ ਇਹ ਘੁਟਾਲੇ ਦੀਆਂ ਤਾਰਾਂ ਇਦਾਂ ਹੀ ਜੁੜਦੀਆਂ ਜਾ ਰਹੀਆਂ? ਹਾਂ, ਨਜ਼ਰ ਤਾਂ ਸਾਰਿਆਂ ਦੀ ਜਨਾਬ 31 ਮਾਰਚ ਵਾਲੇ ਤੇ ਵੀ ਸੀ। ਆਪਾਂ ਲਗਾਤਾਰ ਗੱਲ ਕਰਦੇ ਆਏ ਹਾਂ 31 ਮਾਰਚ, ਦਿੱਲੀ ਦਾ ਰਾਮਲੀਲਾ ਮੈਦਾਨ। ਕਹਿੰਦੇ ਜੀ ਇੰਡੀਆ ਗੱਠਜੋੜ ਵਾਲੇ ਵੀ ਖੁਸ਼ ਨੇ, ਭਾਜਪਾ ਵਾਲੇ ਵੀ ਖੁਸ਼ ਨੇ, ਤੇ ਕਹਿੰਦੇ ਪੰਜਾਬ ਵਾਲੇ ਆਮ ਆਦਮੀ ਪਾਰਟੀ ਵਾਲੇ ਥੋੜ੍ਹੇ ਜਿਹੇ ਨਿਰਾਸ਼ ਨੇ, ਪਰ ਫਿਰ ਵੀ ਕਹਿੰਦੇ ਰੈਲੀ ਠੀਕ ਠਾਕ ਰਹੀ। ਮਤਲਬ ਠੀਕ ਠਾਕ ਦਾ ਮਤਲਬ ਪੂਰੀ ਤਰ੍ਹਾਂ ਸਫਲ ਨਹੀਂ, ਬਹੁਤ ਵੱਡੀ ਸਫਲਤਾ ਨਹੀਂ, ਪਰ ਫਲੌਪ ਵੀ ਨਹੀਂ, ਸੋ ਇਸ ਲਈ ਠੀਕ ਠਾਕ ਕਹਿੰਦੇ ਜੀ। ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ 20,000 ਦੇ ਇਕੱਠ ਦੀ ਮਨਜ਼ੂਰੀ ਦੇ ਨਾਲ ਇੰਡੀਆ ਗੱਠਜੋੜ ਨੇ ਰੈਲੀ ਕੀਤੀ। ਸਟੇਜ ਤੇ ਤਾਂ ਲੀਡਰ ਹੀ ਲੀਡਰ ਸੀ ਭਾਈ, ਕਿਹੜਾ ਸੂਬਾ ਤੇ ਕਿਹੜੀ ਸੂਬੇ ਦਾ ਕਿਹੜਾ ਲੀਡਰ ਨਹੀਂ ਆਇਆ ਜਿਹੜਾ ਇੰਡੀਆ ਗੱਠਜੋੜ ਦੇ ਨੇੜੇ ਤੇੜੇ ਸੀ, ਸਾਰੇ ਆ ਗਏ। ਸੋ ਸੁਨੀਤਾ ਕੇਜਰੀਵਾਲ ਨੇ ਵੀ ਚੰਗੇ ਰਗੜੇ ਲਾਏ, ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਭਾਜਪਾ ਤੇ ਚੰਗੇ ਤੰਜ ਕਸੇ, ਖੜਗੇ, ਰਾਹੁਲ ਗਾਂਧੀ ਤੇ ਬਾਕੀ ਲੀਡਰਾਂ ਨੇ ਵੀ ਆਪੋ ਆਪਣੀ ਗੱਲ ਕੀਤੀ। ਤੇ ਇਸ ਦਰਮਿਆਨ ਕਹਿੰਦੇ ਜੀ ਭਾਜਪਾ ਇਸ ਗੱਲੋਂ ਖੁਸ਼ ਸੀ ਕਿ ਲੈ ਜਿੱਡਾ ਬੜਾ ਲੱਗਦਾ ਸੀ ਇਕੱਠ ਕਰ ਲੈਣਗੇ, ਓਡਾ ਬੜਾ ਹੋਇਆ ਨਹੀਂ। ਤੇ ਇੰਡੀਆ ਗੱਠਜੋੜ ਤੇ ਕਾਂਗਰਸ ਵਾਲੇ ਇਸ ਗੱਲੋਂ ਖੁਸ਼ ਸੀ ਕਿ ਚੱਲ ਹੋ ਗਿਆ, ਰੈਲੀ ਤਾਂ ਹੋ ਗਈ। ਤੇ ਪਰ ਕਹਿੰਦੀ ਆਮ ਆਦਮੀ ਪਾਰਟੀ ਤਾਂ ਕਹਿੰਦੀ ਸੀ ਲੱਖ ਬੰਦਾ ਪੰਜਾਬ ਤੋਂ ਲੈ ਜਾਣਾ। ਚਲੋ 50,000 ਤੇ ਗੱਲ ਹੋਈ ਓ ਸੀ ਫਿਰ, ਚੱਲ 25,000 ਤਾਂ ਮੁੱਕੀ ਓ ਸੀ ਕਿ 25,000 ਬੰਦਾ ਤਾਂ ਲੈ ਕੇ ਹੀ ਜਾਵਾਂਗੇ। ਤੇ ਕਹਿੰਦੇ ਹੋਈ ਨਹੀਂ ਓਨੇ। ਐਮਐਲਏ ਨਜ਼ਰ ਆਏ, ਮੰਤਰੀ ਨਜ਼ਰ ਆਏ, ਮੁੱਢਲੀ ਕਤਾਰ ਦੇ ਲੀਡਰ ਨਜ਼ਰ ਆਏ, ਟਿਕਟਾਂ ਲੈਣ ਵਾਲੇ ਤੇ ਟਿਕਟਾਂ ਲੈ ਚੁੱਕੇ ਵਾਲੇ ਕੁਝ ਨਜ਼ਰ ਆਏ, ਪਰ ਉਹ ਵਰਕਰ ਨਹੀਂ ਨਜ਼ਰ ਆਏ ਜਿਹੜੇ ਆਪਣੇ ਆਪ ਆਮ ਆਦਮੀ ਪਾਰਟੀ ਦੀਆਂ ਰੈਲੀਆਂ 'ਚ ਆ ਜਾਂਦੇ ਸੀ, ਜਿਹੜੇ ਆਪਣੇ ਆਪ ਲੀਡਰ ਦਾ ਪਤਾ ਲੱਗਣ ਤੇ ਰੋਡ ਸ਼ੋਅ ਤੇ ਸੜਕਾਂ ਤੇ ਆ ਜਾਂਦੇ ਸੀ, ਜਿਹੜੇ ਝਾੜੂ ਬੰਨ੍ਹ ਬੰਨ੍ਹ ਮੋਰ ਬਣ ਨੱਚਦੇ ਸੀ, ਉਹ ਨਹੀਂ ਲੱਭੇ ਕਹਿੰਦੇ। ਸੋ ਇਸ ਲਈ ਕਹਿੰਦੇ ਆਮ ਆਦਮੀ ਪਾਰਟੀ ਦਾ ਉਹ ਜਲਵਾ ਨਜ਼ਰ ਨਹੀਂ ਆਇਆ। ਇਸ ਗੱਲੋਂ ਕਹਿੰਦੇ ਆਮ ਆਦਮੀ ਪਾਰਟੀ ਫਿਕਰਮੰਦ ਹੈ ਕਿ ਇਹਦਾ ਅਸਰ ਕਿਤੇ ਲੋਕ ਸਭਾ ਚੋਣਾਂ 'ਚ ਸਾਨੂੰ ਦੇਖਣ ਨੂੰ ਨਾ ਮਿਲੇ। ਚਲੋ ਲੋਕ ਸਭਾ ਚੋਣਾਂ ਇਸ ਦੀਆਂ ਕਹਿੰਦੇ ਪੰਜਾਬ ਦੇ ਵਿੱਚ ਗੱਠਜੋੜ ਦੀਆਂ ਚਰਚਾਵਾਂ ਫਿਰ ਚੱਲ ਪਈਆਂ, ਪਰ ਚਰਚਾਵਾਂ ਚੱਲਦੀਆਂ ਚੱਲਦੀਆਂ ਇਹ ਤੋਂ ਪਹਿਲਾਂ ਕਿ ਉਹ ਰਫ਼ਤਾਰ ਫੜਦੀਆਂ ਭੋਗ ਪੈ ਗਏ। ਵੈਸੇ ਤਾਂ ਆਮ ਆਦਮੀ ਪਾਰਟੀ ਦੀ ਚੋਣ ਮੁਹਿੰਮ ਇਸ ਮੌਕੇ ਮੱਠੀ ਪੈ ਗਈ ਹੈ, ਉਹਦੀ ਰਫ਼ਤਾਰ ਮੱਠੀ ਪੈ ਗਈ ਹੈ। ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਉਮੀਦਵਾਰਾਂ ਦੇ ਐਲਾਨ 'ਚ ਖੜੋਤ ਆ ਗਈ, ਉਮੀਦਵਾਰਾਂ ਦੇ ਪ੍ਰਚਾਰ 'ਚ ਖੜੋਤ ਆ ਗਈ, ਕੰਮਕਾਰ ਦੀ ਸ਼ੈਲੀ 'ਚ ਖੜੋਤ ਆ ਗਈ। ਪਰ ਕਹਿੰਦੇ ਤਾਂ ਵੀ ਆਮ ਆਦਮੀ ਪਾਰਟੀ ਕਹਿੰਦੇ ਛੱਡਦੇ ਨਹੀਂ ਗੇ, ਜਿੱਤਾਂਗੇ, ਕੇਜਰੀਵਾਲ ਦੀ ਗ੍ਰਿਫਤਾਰੀ ਦੇ ਬਾਵਜੂਦ ਜਿੱਤਾਂਗੇ, ਕਹਿੰਦੇ ਸਾਡੀ ਸੋਚ ਨੂੰ ਕੈਦ ਨਹੀਂ ਕਰ ਸਕਦੇ। ਪਰ ਰਾਮਲੀਲਾ ਮੈਦਾਨ ਦੀ ਸਟੇਜ ਤੋਂ ਖੜਗੇ ਹੋਰਾਂ ਨੇ ਭਗਵੰਤ ਮਾਨ ਨੂੰ ਮੁਖਾਤਿਬ ਹੋ ਕੇ ਕਹਿੰਦੇ ਇਸ਼ਾਰਾ ਕਰਤਾ ਕਿ ਗੱਠਜੋੜ ਕਰਕੇ ਲੜਨਾ ਚਾਹੀਦਾ, ਆਪਾਂ ਲੋਕਤੰਤਰ ਬਚਾਉਣ ਲਈ ਇਕੱਠੇ ਹੋ ਰਹੇ ਹਾਂ, ਨਾ ਕਿ ਆਪਾਂ ਕਹਿੰਦੇ ਸੀਟਾਂ ਲਈ, ਵੋਟਾਂ ਲਈ, ਆਪਾਂ ਤਾਂ ਲੋਕਤੰਤਰ ਬਚਾਉਣਾ, ਇਸ ਲਈ ਮਿਲ ਕੇ ਲੜਨਾ ਚਾਹੀਦਾ। ਕਹਿੰਦੇ ਬਾਇਆ ਭਗਵੰਤ ਮਾਨ ਸਾਰਿਆਂ ਨੂੰ ਸੁਣਾਇਆ। ਤੇ ਕਹਿੰਦੇ ਇਹ ਤੋਂ ਪਹਿਲਾਂ ਕਿ ਭਗਵੰਤ ਮਾਨ ਤੇ ਉਹਨਾਂ ਦੇ ਮੰਤਰੀ ਸੰਤਰੀ ਵਰਕਰ ਪੰਜਾਬ ਵਾਪਸ ਪਰਤਦੇ ਰੈਲੀ ਚੋਂ, ਕਹਿੰਦੇ ਪੰਜਾਬ 'ਚ ਰੌਲਾ ਪੈ ਗਿਆ, ਲਓ ਜੀ ਕਾਂਗਰਸ ਤੇ ਆਪ ਦਾ ਫੇਰ ਗੱਠਜੋੜ ਹੋਣ ਲੱਗਿਆ। ਕਿਉਂਕਿ ਸ਼ੁਰੂ ਦੇ ਵਿੱਚ ਸੀਗਾ ਕਿ ਆਹਮੋ ਸਾਹਮਣੇ ਦਾ ਮੁਕਾਬਲਾ ਹੋਊਗਾ, ਦੋ ਕੋਣਾਈਆਂ ਮੁਕਾਬਲਾ, ਆਹਮੋ ਸਾਹਮਣੇ ਹੀ ਹੈ, ਇੱਕ ਪਾਸੇ ਆਪ ਤੇ ਕਾਂਗਰਸ ਇਕੱਠਿਆਂ, ਦੂਏ ਪਾਸੇ ਅਕਾਲੀ ਦਲ ਤੇ ਭਾਜਪਾ ਇਕੱਠਿਆਂ, ਸੋ ਦੋ ਦੋ ਧਿਰਾਂ ਆਪਸ ਵਿੱਚ ਗੱਠਜੋੜ ਆ, ਇਹਨਾਂ ਦਾ ਮੁਕਾਬਲਾ। ਵੈਸੇ ਤਾਂ ਵਿਚਾਲੇ ਸਿਮਰਨਜੀਤ ਮਾਨ ਸੰਗਰੂਰ ਗੱਡੀ ਭਜਾਈ ਹੋਈ ਆ ਆਪਣੀ, ਮਾਨ ਕਹਿੰਦੇ ਇੱਕ ਫੇਰ ਆ, ਉਧਰ ਲੱਖਾ ਸਿਧਾਣਾ ਕਹਿੰਦਾ ਮੈਂ ਵੀ ਲੜੂੰਗਾ, ਹੋਰ ਕਈ ਤਰ੍ਹਾਂ ਕਈ ਪਾਰਟੀਆਂ ਵੀ ਹੋਣਗੀਆਂ, ਪਰ ਮੁੱਖ ਤੌਰ ਤੇ ਜਦੋਂ ਇਹ ਗੱਲ ਸ਼ੁਰੂ 'ਚ ਸਾਫ਼ ਹੋ ਰਹੀ ਸੀ ਕਿ ਅਕਾਲੀ ਭਾਜਪਾ ਗੱਠਜੋੜ, ਕਾਂਗਰਸ ਤੇ ਆਪ ਦਾ ਗੱਠਜੋੜ, ਲਓ ਜੀ ਕਹਿੰਦੇ ਦੋ ਕੋਣਾ ਹੀ ਮੁਕਾਬਲਾ ਹੈ ਜਾਂ ਆਹਮੋ ਸਾਹਮਣੇ ਦੇ ਮੁਕਾਬਲਾ, ਕੋਈ ਚੱਕਰ ਨਹੀਂ। ਫਿਰ ਇਹ ਤਿੰਨ ਕੋਣੇ 'ਚ ਬਦਲ ਗਿਆ। ਕਹਿੰਦੇ ਜੀ ਆਪ ਤੇ ਕਾਂਗਰਸ ਦਾ ਗੱਠਜੋੜ ਨਹੀਂ ਹੋਣਾ। ਇਹ ਫਿਰ ਚੱਲਿਆ ਕਿ ਅਕਾਲੀ ਭਾਜਪਾ ਦਾ ਚੱਲੇ ਰਿਹਾ। ਫਿਰ ਅਖੀਰ 'ਚ ਚਾਰ ਕੋਣਾ ਹੋ ਗਿਆ, ਚੌਂ ਤਰਫਾ ਹੋ ਗਿਆ, ਚਕੋਣਾ ਹੋ ਗਿਆ ਕਿ ਭਾਈ ਇਹ ਤਾਂ ਚਾਰੇ ਅੱਡੋ ਅੱਡ ਲੜਨਗੀਆਂ। ਸੋ ਇਹ ਸਭ ਦੇ ਵਿਚਾਲੇ ਕੇਜਰੀਵਾਲ ਗ੍ਰਿਫਤਾਰ ਹੋ ਗਿਆ ਤੇ ਦਿੱਲੀ 'ਚ ਰੈਲੀ ਆ ਗਈ ਤੇ ਰੈਲੀ 'ਚ ਖੜ ਗਏ, ਉਹਨਾਂ ਨੇ ਇਹ ਬੋਲ ਬੋਲਤਾ ਤੇ ਉਹ ਤੋਂ ਬਾਅਦ ਪੰਜਾਬ 'ਚ ਰੌਲਾ ਪੈ ਗਿਆ ਕਿ ਫਿਰ ਗੱਠਜੋੜ ਹੋਣ ਲੱਗਿਆ। ਭਗਵੰਤ ਮਾਨ ਹੋਰਾਂ ਨੇ ਇਹ ਤੋਂ ਪਹਿਲਾਂ ਕਿ ਗੱਠਜੋੜ ਦੀਆਂ ਚਰਚਾਵਾਂ ਰਫਤਾਰ ਫੜਦੀਆਂ, ਉਹਨਾਂ ਨੇ ਜਿਵੇਂ ਪਾਰਟੀ ਦੀ ਮੁਹਿੰਮ ਹਜੇ ਮੱਠੀ ਚੱਲਦੀ, ਉਵੇਂ ਇਸ ਗੱਲ ਨੂੰ ਵੀ ਮੱਠਾ ਪਾਤਾ ਕਿ ਕੋਈ ਇਸ ਮਸਲੇ ਦੇ ਮੁੜ ਨਹੀਂ ਵਿਚਾਰਿਆ ਜਾਊਗਾ। ਜੋ ਤੈਅ ਹੋ ਗਿਆ, 13 ਦੀ 13 ਲੜਾਂਗੇ ਤਾਂ ਲੜਾਂਗੇ, ਇਸ ਪਰ ਮੁੜ ਵਿਚਾਰ ਨਹੀਂ। ਤੇ ਉਧਰੋਂ ਕਹਿੰਦੇ ਪ੍ਰਤਾਪ ਬਾਜਵੇ ਹੋਰੀ ਕਾਂਗਰਸ ਵਾਲੇ ਵੀ ਆ ਗਏ ਕਿ ਅਸੀਂ ਤਿਆਰ ਨਹੀਂ। ਸੋ ਇਸ ਲਈ ਗੱਲ ਤਾਂ ਪੈ ਗਈ ਠੰਡੀ। ਹਾਂ, ਦਿੱਲੀ 'ਚ ਅਗਲੇ ਦਾ 4-3 ਦਾ ਗੱਠਜੋੜ ਹੈਗਾ ਹੈ, 4 ਤੇ ਉੱਤੇ ਆਪ ਤੇ 3 ਤੇ ਕਾਂਗਰਸ। ਹਰਿਆਣਾ 'ਚ ਹੈਗਾ 9-1 ਦਾ, 9 ਤੇ ਕਾਂਗਰਸ, 1 ਤੇ ਆਪ। ਚੰਡੀਗੜ੍ਹ 'ਚ ਹੈਗਾ ਮੇਅਰ ਆਪ ਦਾ ਤੇ ਉਮੀਦਵਾਰ ਕਾਂਗਰਸ ਦਾ ਐਮਪੀ ਦਾ। ਗੁਜਰਾਤ 'ਚ ਹੈਗਾ 2 ਸੀਟਾਂ ਸਿਰਫ ਆਮ ਆਦਮੀ ਪਾਰਟੀ ਕੋਲ, ਬਾਕੀ ਕਾਂਗਰਸ। ਪਰ ਕਹਿੰਦੇ ਪੰਜਾਬ 'ਚ ਅੱਡੋ ਅੱਡ ਲੜਾਂਗੇ। ਕਮਾਲ ਆ ਜਨਾਬ। ਦਿੱਲੀ 'ਚ ਸੋਨੀਆ ਗਾਂਧੀ ਨਾਲ ਫੋਟੋਆਂ ਹੈ, ਰਾਹੁਲ ਪ੍ਰਿਯੰਕਾ ਨੂੰ ਹੱਥ ਜੋੜ ਹੈ, ਫਿਰ ਬਾਹਾਂ 'ਚ ਬਾਹਾਂ ਪਾ ਹੈ, ਬੜੇ ਨੇੜਤਾ ਦਿਖਾ, ਸ਼ੋਲੇ ਗਾ ਕਾਂਗਰਸ ਦੇ। ਤੇ ਇਸ ਲਈ ਇਹ ਢੰਗ ਤਰੀਕੇ ਵੀ ਸਮਝ ਨਹੀਂ ਆਉਂਦੇ ਪਾਰਟੀਆਂ ਦੇ, ਬੇਸ਼ਰਮ ਸਾਰਿਆਂ ਦੇ। ਉਧਰ ਕਾਂਗਰਸ ਦਾ ਵੀ ਹਾਲ ਉਹੀ ਹੈ। ਪੰਜਾਬ 'ਚ ਅਸੀਂ ਅੱਡ ਆਂ ਜੀ, ਦਿੱਲੀ 'ਚ ਅਸੀਂ ਇਕੱਠੇ ਹਾਂ ਜੀ। ਇਹ ਸਾਰੇ ਵਰਤਾਰੇ ਨੇ ਚਲੋ ਗੱਲ ਠੰਡੀ ਪਾਤੀ, ਇਸ ਲਈ ਮੁਕਾਬਲਾ ਤਾਂ ਆਹਮੋ ਸਾਹਮਣੇ ਹੀ ਹੋਣਾ। ਇਹਦਾ ਮਤਲਬ ਉਮੀਦਵਾਰ ਐਲਾਨਣੇ ਪੈਣੇ ਆ ਭਾਈ। ਆਮ ਆਦਮੀ ਪਾਰਟੀ ਨੇ ਪਹਿਲ ਕੀਤੀ ਸੀ 8 ਉਮੀਦਵਾਰ ਐਲਾਨਣ 'ਚ, ਅੱਠਾਂ 'ਚੋਂ ਇੱਕ ਚਲਾ ਗਿਆ, ਹੁਣ 7 ਰਹਿ ਗਏ। ਉਮੀਦਵਾਰ ਹਲੇ ਵੀ ਮੈਦਾਨ 'ਚ ਹੈ ਅੱਠਵਾਂ, ਪਰ ਹੁਣ ਭਾਜਪਾ ਵੱਲੋਂ ਹੈ। ਤੇ ਇੱਧਰ ਕਹਿੰਦੇ ਕਾਂਗਰਸ ਦਾ ਅਜੇ ਵਿਸਾਖੀ ਤੱਕ ਦੀ ਉਮੀਦ ਹੈ ਤੇ ਅਕਾਲੀ ਦਲ ਹੁਣ ਸੋਚ ਰਿਹਾ ਕਿ ਆਪਾਂ ਕੁਝ ਕਰੀਏ ਇਹਨਾਂ ਦੇ ਆ ਗਏ ਤੇ ਪਰ ਕਹਿੰਦੇ ਅਜੇ ਵੀ ਭਾਜਪਾ ਵੀ, ਆਪ ਵਾਲੇ ਵੀ ਤੇ ਕੁਝ ਥਾਵਾਂ ਤੇ ਕਾਂਗਰਸ ਵੀ ਦੇਖਦੇ ਜੇ ਇੱਧਰ ਉੱਧਰੋਂ ਆ ਜਾਣ, ਜਿਵੇਂ ਅੱਜ ਧਰਮਵੀਰ ਗਾਂਧੀ ਆ ਗਏ, ਜਦੋਂ ਤੱਕ ਪ੍ਰੋਗਰਾਮ ਚੱਲੇ ਪਤਾ ਨਹੀਂ ਤਦ ਤੱਕ ਕੋਈ ਹੋਰ ਨਾ ਕਿਸੇ ਕੰਨੀ ਆ ਚੱਲ ਜਾਵੇ। ਪਰ ਕਹਿੰਦੇ ਭਾਜਪਾ ਦੀ ਜਦੋਂ ਸੂਚੀ ਆਈ ਤਾਂ ਮੈਂ ਤਾਂ ਭਾਈ ਤਿੰਨ ਚਾਰ ਵਾਰ ਪੜ੍ਹੀ ਕਿ ਭਾਜਪਾ ਦੀ ਹੈ ਕਿ ਕਾਂਗਰਸ ਦੀ ਹੈ। ਭਾਜਪਾ ਨੇ 6 ਉਮੀਦਵਾਰ ਐਲਾਨੇ। ਛੇਆਂ ਦੇ ਵਿੱਚ ਕਹਿੰਦੇ ਜੀ ਪਟਿਆਲੇ ਤੋਂ ਪ੍ਰਨੀਤ ਕੌਰ, ਲੁਧਿਆਣੇ ਤੋਂ ਰਵਨੀਤ ਬਿੱਟੂ, ਜਲੰਧਰ ਤੋਂ ਸੁਸ਼ੀਲ ਰਿੰਕੂ, ਫਰੀਦਕੋਟ ਤੋਂ ਹੰਸਰਾਜ ਹੰਸ, ਅੰਮ੍ਰਿਤਸਰ ਤੋਂ ਤਰਨਜੀਤ ਸੰਧੂ। ਇੱਥੇ ਤੱਕ ਮੈਨੂੰ ਭਾਜਪਾ ਦਾ ਵਰਕਰ ਦਿਖਾ ਦਿਓ ਕੋਈ। ਮਤਲਬ ਭਾਜਪਾ ਦੇ ਲੀਡਰ, ਭਾਜਪਾ ਦਾ ਕੈਡਰ, ਭਾਜਪਾ ਦਾ ਵਰਕਰ ਸੋਚਦਾ ਹੋਊਗਾ ਕਿ ਅਸੀਂ ਕੱਪੜੇ ਪੜਾਉਣ ਨੂੰ, ਅਸੀਂ ਗੋਹਾ ਸਟਾਉਣ ਨੂੰ, ਅਸੀਂ ਮੋਦੀ ਦੇ ਲਈ ਜੈ ਜੈਕਾਰ ਕਰਨ ਨੂੰ, ਤੇ ਆ ਸਾਡੇ ਉੱਤੇ ਆ ਕੇ ਫਿਰ ਦੂਜੀਆਂ ਧਿਰਾਂ ਵਾਲੇ ਬੈਠ ਗਏ। ਮਤਲਬ ਕਿਹੜੀ ਮਸ਼ੀਨ ਲਾਈ ਹੈ ਭਾਜਪਾ ਨੇ ਜਿਹੜੀ ਉੱਧਰ ਤੱਕ ਬੈਠਦੀ ਸੀ ਭ੍ਰਸ਼ਟ ਸੀ, ਇੱਧਰ ਆਉਂਦੀ ਸਾਰੇ ਦੁੱਧ ਧੋਤੇ।
ਪਰਨੀਤ ਕੌਰ, ਚਾਰ ਵਾਰ ਮੈਂਬਰ ਪਾਰਲੀਮੈਂਟ ਕਾਂਗਰਸ ਵੱਲੋਂ ਹੈ, ਕੇਂਦਰੀ ਰਾਜ ਮੰਤਰੀ, ਕੇਂਦਰੀ ਵਿਦੇਸ਼ ਰਾਜ ਮੰਤਰੀ, ਘਰ ਵਾਲਾ ਮੁੱਖ ਮੰਤਰੀ ਦੋ ਦੋ ਵਾਰ, ਤੇ ਪਰ ਕਹਿੰਦੇ ਜੀ ਹੁਣ ਭਾਜਪਾ ਵੱਲੋਂ ਨੇ। ਤੇ ਅਗਲੇ ਕਹਿੰਦੇ ਜੀ ਅਸੀਂ ਆਮ ਆਦਮੀ ਪਾਰਟੀ ਦਾ ਪਹਿਲਾ ਐਮਪੀ ਤੋੜ ਕੇ ਲੈ ਗਏ। ਧਰਮਵੀਰ ਗਾਂਧੀ ਹੁਣ ਕਾਂਗਰਸ ਵੱਲੋਂ। ਫਿਰ ਹੁਣ ਕਾਂਗਰਸ ਦੇ ਵਰਕਰ ਵੀ ਪਟਿਆਲੇ ਸੋਚਦੇ ਹੋਣੇ ਕਿ ਸਾਡਾ ਕੀ ਬਣੂਗਾ, ਕੱਲੀ ਪਟਿਆਲੇ 'ਚ ਪਰਨੀਤ ਕੌਰ ਸੀ ਕਾਂਗਰਸ ਦੀ, ਹੋਰ ਕੋਈ ਨਹੀਂ ਸੀ। ਉਹ ਤੋਂ ਬਾਅਦ ਲੁਧਿਆਣਾ, ਰਵਨੀਤ ਬਿੱਟੂ, ਤਿੰਨ ਵਾਰ ਮੈਂਬਰ ਪਾਰਲੀਮੈਂਟ, ਯੂਥ ਦਾ ਪ੍ਰਧਾਨ ਵੀ, ਅਨੰਦਪੁਰ ਸਾਹਿਬ ਤੋਂ ਵੀ ਐਮਪੀ, ਫਿਰ ਦੋ ਵਾਰ ਲੁਧਿਆਣਾ ਤੋਂ ਵੀ ਐਮਪੀ, ਤੇ ਇਸ ਵਾਰ ਕਹਿੰਦੇ ਜੀ ਭਾਜਪਾ ਵੱਲੋਂ ਉਮੀਦਵਾਰ। ਤੀਜੇ ਤੇ ਜਲੰਧਰ ਸੁਸ਼ੀਲ ਰਿੰਕੂ, ਕਾਂਗਰਸ ਵੱਲੋਂ ਐਮਐਲਏ ਦੀ ਚੋਣ ਲੜੀ, ਹਾਰ ਗਏ, ਆਪ ਚ ਆ ਗਏ, ਜਿਮਨੀ ਚੋਣ ਲੜੀ, ਐਮਪੀ ਬਣ ਗਏ। ਆਮ ਆਦਮੀ ਪਾਰਟੀ ਨੇ ਫਿਰ ਟਿਕਟ ਦੇਤੀ, ਪਰ ਟਿਕਟ ਦੇ ਬਾਵਜੂਦ ਭਾਜਪਾ ਸ਼ਾਮਲ ਤੇ ਭਾਜਪਾ ਤੋਂ ਟਿਕਟ ਮਿਲ ਗਈ। ਹੁਣ ਸੁਸ਼ੀਲ ਰਿੰਕੂ ਜੀ ਭਾਜਪਾ 'ਚ। ਸੋ ਇਹ ਤੋਂ ਬਾਅਦ ਚੌਥੇ ਹੰਸਰਾਜ ਹੰਸ, ਅਕਾਲੀਆਂ 'ਚ ਚੋਣ ਵੀ ਲੜ ਲਈ, ਹਾਰ ਵੀ ਲਏ, ਕਾਂਗਰਸ ਦੀ ਸਟੇਜ ਤੋਂ ਛਾਲ ਵੀ ਮਾਰ ਲਈ ਤੇ ਫਿਰ ਭਾਜਪਾ 'ਚ ਦਿੱਲੀ ਜਾ ਕੇ ਐਮਪੀ ਵੀ ਬਣ ਗਏ। ਫਿਰ ਅਗਲਿਆਂ ਨੇ ਟਿਕਟ ਨਹੀਂ ਦਿੱਤੀ, ਮੁੜ ਆਏ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਗੁਪਤ ਮੁਲਾਕਾਤ ਹੋ ਗਈ, ਜਲੰਧਰ ਤੋਂ ਚੋਣ ਲੜਾਉਣ ਦੀ ਤਿਆਰੀ ਹੋ ਗਈ, ਤੇ ਅਗਲੇ ਕਹਿੰਦੇ ਨਹੀਂ, ਫਰੀਦਕੋਟ ਭੇਜੋ। ਭਾਜਪਾ ਕਹਿੰਦੀ ਆਪਾਂ ਨਹੀਂ ਇਹ ਫੋਟੋ ਬਣਨ ਦੇਣੀ ਕਿ ਸ਼ਾਮਲ ਹੋ ਗਿਆ ਬੰਦਾ ਆਪਣਾ। ਤੇ ਫਰੀਦਕੋਟ ਹੁਣ ਕਹਿੰਦੇ ਕਰਮਜੀਤ ਅਨਮੋਲ ਬਨਾਮ ਹੰਸਰਾਜ ਹੰਸ, ਤੇ ਉਧਰੋਂ ਜੇ ਕਾਂਗਰਸ ਵੱਲੋਂ ਲਿਆਏ ਕਹਿੰਦੇ ਜੀ ਮੁਹੰਮਦ ਸਦੀਕ ਹੋਣੀ, ਫਿਰ ਤਾਂ ਅਖਾੜੇ ਲੱਗਣਗੇ। ਚਲੋ, ਅੰਮ੍ਰਿਤਸਰ ਤੋਂ ਤਰਨਜੀਤ ਸੰਧੂ ਸਾਹਿਬ, ਵਿਦੇਸ਼ੀ ਸੇਵਾਵਾਂ ਤੋਂ ਮੁਕਤ ਹੋ ਕੇ ਰਾਜਦੂਤ ਰਹੇ ਅਮਰੀਕਾ ਦੇ ਵਿੱਚ, ਪਰ ਮੋਦੀ ਜੀ ਹੋਰਾਂ ਦੇ ਮੰਤਰੀ ਸਾਹਿਬ ਦੇ ਨੇੜੇ ਨੇ, ਸੋ ਇਸ ਲਈ ਕਹਿੰਦੇ ਟਿਕਟ ਮਿਲ ਗਈ। ਹੁਣ ਇੱਥੇ ਤੱਕ ਪਰਨੀਤ ਕੌਰ, ਰਵਨੀਤ ਬਿੱਟੂ, ਸੁਸ਼ੀਲ ਰਿੰਕੂ, ਹੰਸਰਾਜ ਹੰਸ ਤੇ ਤਰਨਜੀਤ ਸੰਧੂ ਸਾਹਿਬ ਤੱਕ ਮੈਨੂੰ ਦੱਸ ਦਿਓ ਭਾਈ ਭਾਜਪਾ ਵਾਲਿਓ, ਕੋਈ ਵਰਕਰ ਹੈਗਾ ਤੁਹਾਡਾ? ਸੋ ਜੇ ਇਹਨਾਂ ਲੋਕਾਂ ਨੇ ਰਾਜ ਕਰਨਾ ਹੈ, ਫਿਰ ਉਹ ਕਿਹੜੀ ਪਾਰਟੀ ਚੋਂ ਸੀ, ਕਿਹੜੀ ਚੋਂ ਆਏ, ਫਿਰ ਫਰਕ ਪਿਆ? ਤੁਸੀਂ ਤਾਂ ਬੜੀਆਂ ਕ੍ਰਾਂਤੀਕਾਰੀ ਗੱਲਾਂ ਕਰਦੇ ਹੁੰਦੇ ਸੀ, ਆਹ ਕੀ ਆ? ਹਾਂ, ਅਖੀਰ 'ਚ ਜਾ ਕੇ ਗੁਰਦਾਸਪੁਰ ਤੋਂ ਮੈਨੂੰ ਦਿਨੇਸ਼ ਬੱਬੂ ਹੋਰੀ ਲੱਭੇ ਕਿ ਹਾਂ ਭਾਈ ਇੱਕ ਵਰਕਰ ਨੂੰ ਟਿਕਟ ਦਿੱਤੀ ਆ। ਦੋ ਵਾਰ ਐਮਐਲਏ ਰਹੇ ਹੈਂ, ਪੰਜਾਬ ਦੀ ਵਿਧਾਨ ਸਭਾ 'ਚ ਡਿਪਟੀ ਸਪੀਕਰ ਦੇ ਅਹੁਦੇ ਤੇ ਰਹੇ ਨੇ। ਸੋ ਵਿਨੋਦ ਖੰਨਾ ਤੇ ਇਸੇ ਤੋਂ ਸੰਨੀ ਦਿਓਲ ਜਿੱਤਦੇ ਰਹੇ ਨੇ, ਉਹ ਸੀਟ ਤੋਂ ਟਿਕਟ ਮਿਲੀ ਆ। ਸੋ ਹੁਣ ਇੱਕ ਮਤਲਬ ਜਿਹੜਾ ਅਗਲਿਆਂ ਦਾ ਟਕਸਾਲੀ ਭਾਜਪਾਈ ਆ ਕੋਈ, ਜਾਂ ਉਸ ਆਪਣੇ ਕੈਡਰ ਵਰਕਰ ਚੋਂ ਆ, ਉਹ ਇੱਕ ਟਿਕਟ ਆ ਪਾਈ ਆ। ਬਾਕੀ ਪੰਜ ਦਾ ਹਾਲ ਦੇਖ ਲਓ, ਅਜੇ ਜਿਹੜੀਆਂ ਸੱਤ ਐਲਾਨਣੀਆਂ ਨੇ ਹੋਰ, ਉਹਨਾਂ ਚੋਂ ਪਤਾ ਨਹੀਂ ਕੀ ਹੋਣਾ। ਸੋ ਇਸ ਲਈ ਇੱਧਰ ਗੁਰਦਾਸਪੁਰ ਚੋਂ ਕਹਿੰਦੇ ਪ੍ਰਤਾਪ ਬਾਜਵਾ ਤੇ ਸੁਖਜਿੰਦਰ ਰੰਧਾਵਾ ਦਾ ਨਾਮ ਵੀ ਚੱਲੀ ਜਾਂਦਾ, ਤੇ ਕਾਂਗਰਸ ਨੇ ਵੀ ਅਜੇ ਸੂਚੀ ਐਲਾਨਣੀ ਆ, ਪਰ ਕਾਂਗਰਸ ਨੂੰ ਡਰ ਲੱਗਦਾ ਕਿ ਅਜੇ ਵੀ ਸਾਡੇ ਦੋ ਕੁ ਬੰਦੇ ਇੱਧਰ ਉੱਧਰ ਨਾ ਚਲੇ ਜਾਣ। ਚਲੋ, ਚੋਣਾਂ ਨੇ ਜੀ, ਚੋਣਾਂ ਦੇ ਰੰਗ ਨੇ, ਸੋ ਉਸ ਰੰਗ ਦੇ ਹਰ ਪਹਿਲੂ ਲੈ ਕੇ ਹਾਜ਼ਰ ਹੁੰਦੇ ਹਾਂ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼, ਲੋਕਾਂ ਲਈ।